ਸਾਹਿਬ, ਇੱਕ ਸੱਤ ਮੈਂਬਰੀ ਕਮੇਟੀ ਦਾ ਜ਼ਿਕਰ ਹੋ ਰਿਹਾ, ਪਰ ਨਾਲ ਦੀ ਨਾਲ ਇੱਕ ਤਿੰਨ ਮੈਂਬਰੀ ਕਮੇਟੀ ਦਾ ਵੀ ਇਸ ਵੇਲੇ ਕਾਫੀ ਚਰਚਾ। ਕੱਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ। ਉਹ ਪੂਰੇ ਮਾਮਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਤੁਸੀਂ ਤਾਂ ਇੱਥੋਂ ਤੱਕ ਕਹਿ ਤਾ ਸੀ ਕਿ ਜਾਂਚ ਦੀ ਲੋੜ ਹੀ ਨਹੀਂ ਹੈ।
ਤਿੰਨ ਮੈਂਬਰੀ ਕਮੇਟੀ ਜੋ SINGH SAHIB ਦੀ ਜਾਂਚ ਕਰ ਰਹੀ ਹੈ। ਦੇਖੋ, ਮੈਂ ਫਿਰ ਪਹਿਲਾਂ ਵੀ ਗੱਲ ਕਹਿ ਚੁੱਕਾ, ਫਿਰ ਮੈਂ ਦੁਬਾਰਾ ਇਹ ਗੱਲ ਕਹਿਣਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਜਾਂਚ ਤਿੰਨ ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ, ਹਰ ਪਦਵੀ ਦਾ ਜਿਹੜਾ ਮਾਣ ਸਨਮਾਨ ਹੈ ਉਹਨੂੰ ਕਾਇਮ ਰੱਖਣਾ ਹਰ ਇੱਕ ਸਿੱਖ ਦਾ ਫਰਜ਼ ਬਣਦਾ। ਪਦਵੀ ਦੇ ਮਾਣ ਸਨਮਾਨ ਨੂੰ ਜ਼ਰੂਰ ਕਾਇਮ ਰੱਖਿਆ ਜਾਏ।
ਜਿਹੜੀ 28 ਦੀ ਮੀਟਿੰਗ ਸੀ, ਹਾਲਾਂਕਿ ਰੁਝੇਵਿਆਂ ਕਰਕੇ ਰੱਦ ਕਰਨ ਦਾ ਇੱਕ ਸੁਨੇਹਾ ਵੀ ਦਿੱਤਾ ਗਿਆ, ਪਰ ਉਹਨੂੰ ਵੀ ਲੈ ਕੇ ਸਵਾਲ ਖੜੇ ਹੋ ਰਹੇ ਕਿ ਉਹ ਜੀ ਹੁਣ ਪਹਿਲਾਂ ਅੰਤਰਿਮ ਕਮੇਟੀ ਦੀ ਮੀਟਿੰਗ ਹੋਏਗੀ, ਉਸ ਤੋਂ ਬਾਅਦ ਰੱਖੀ ਜਾਣੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ।
ਦੇਖੋ, akal Takhat sahib ਸੈਕਟਰੀਏਟ ਦਾ ਆਪਣਾ ਇੱਕ ਕਾਰਜ ਖੇਤਰ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਆਪਣਾ ਕਾਰਜ ਖੇਤਰ ਹੈ। ਐਗਜ਼ੈਕਟਿਵ ਦੀ ਮੀਟਿੰਗ ਜਿਹੜੀ ਹੈ ਉਹ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾਂਦੀ ਹੈ ਔਰ ਪੰਜ ਸਿੰਘ ਸਾਹਿਬਾਨ ਦੀ ਜਿਹੜੀ ਮੀਟਿੰਗ ਹੈ ਉਹ ਜਥੇਦਾਰ ਸ਼੍ਰੀ akal Takhat sahib ਜੀ ਵੱਲੋਂ ਸਿੰਘ ਸਾਹਿਬਾਨ ਨੂੰ ਕਾਲ ਕੀਤੀ ਜਾਂਦੀ ਹੈ। ਔਰ ਇਹ ਜਿਹੜੀ ਮੀਟਿੰਗ ਹੋਣੀ ਸੀਗੀ ਸ਼੍ਰੀ akal Takhat sahib ਸੈਕਟਰੀਏਟ, ਇਹ ਜ਼ਰੂਰ ਰੁਝੇਵਿਆਂ ਦੇ ਕਰਕੇ ਜਿਹੜੀ 28 ਦੀ ਮੀਟਿੰਗ ਸੀ ਉਹ ਕੈਂਸਲ ਕੀਤੀ ਹੈ। ਆਉਣ ਵਾਲੇ ਥੋੜ੍ਹੇ ਦਿਨਾਂ ਤੱਕ ਜਿਹੜੀ ਮੀਟਿੰਗ ਹੈ ਉਹ ਦੁਬਾਰਾ ਸਿੰਘ ਸਾਹਿਬਾਨ ਨੂੰ ਕਾਲ ਕਰ ਦਿੱਤੀ ਜਾਏਗੀ।
ਸਿੰਘ ਸਾਹਿਬ, ਆਖਰੀ ਸਵਾਲ, ਇੱਕ ਜਿਹੜਾ ਕੱਲ੍ਹ ਸ਼ਬਦ ਵਰਤਿਆ ਮੈਸੇਂਜਰਸ ਆਫ ਬਾਦਲ, ਸੰਗਤ ਦੇ ਵਿੱਚ ਦੁਵਿਧਾ ਪੈਦਾ ਹੁੰਦੀ ਹੈ। ਤੁਸੀਂ ਕੌਮ ਦੇ ਜਥੇਦਾਰ ਹੋ, ਥੋੜਾ ਸਪਸ਼ਟ ਕਰੋ ਕਿ ਇਹ ਗੱਲਾਂ ਜਾਇਜ਼ ਨੇ ਜਾਂ ਕੀ ਇਹਦੇ ਪਿੱਛੇ।
ਦੇਖੋ, ਮੈਸੇਂਜਰ ਆਫ ਬਾਦਲ ਦਾ ਜਵਾਬ ਤਾਂ ਉਹੀ ਦੇ ਸਕਦਾ ਜਿਨ੍ਹਾਂ ਨੇ ਵੀਡੀਓ ਪਾਈ ਹੈ ਕਿ ਉਹ ਮੈਸੇਂਜਰ ਆਫ ਬਾਦਲ ਕਿਹਨੂੰ ਕਹਿ ਰਹੇ ਨੇ, ਕਿਹਦੇ ਪਰਥਾਏ, ਕਿਹੜੇ ਸੰਦਰਭ ਦੇ ਵਿੱਚ ਉਹਨਾਂ ਨੇ ਜਿਹੜਾ ਉਹ ਜ਼ਿਕਰ ਕੀਤਾ ਉਹ ਪੋਸਟ ਦੇ ਵਿੱਚ, ਇਹਦਾ ਜਵਾਬ ਤਾਂ ਗਿਆਨੀ ਹਰਪ੍ਰੀਤ ਸਿੰਘ ਦੇ ਸਕਦੇ।
ਇੱਕ ਜਿਹੜੀ ਵੀਡੀਓ ਉਸ ਦਿਨ ਦੀ ਲੀਕ ਹੋਈ ਹੈ, ਉਹਨੂੰ ਲੈ ਕੇ ਵੀ ਕਿਹਾ ਜਾ ਰਿਹਾ ਕਿ ਉਹਨੂੰ ਤੁਸੀਂ ਸਮਝਦੇ ਹੋ ਕੋਈ ਗਲਤ ਹੋਇਆ ਜਾਂ ਨਹੀਂ ਹੋਣਾ ਚਾਹੀਦਾ ਸੀ?
ਇਹ ਤਾਂ ਨਹੀਂ ਹੋਣਾ ਚਾਹੀਦਾ। ਦੇਖੋ, ਹਰ ਥਾਂ ਦੀ ਇੱਕ ਮਾਣ ਮਰਿਆਦਾ ਹੁੰਦੀ ਹੈ, ਹਰ ਪਦਵੀ ਦਾ ਇੱਕ ਮਾਣ ਸਨਮਾਨ ਹੁੰਦਾ ਹੈ। ਜਿਹੜੇ ਕਲਿੱਪ ਵਾਰ-ਵਾਰ ਜਿਹੜੇ ਕੁਝ ਸੈਕਿੰਡ ਦੇ ਕਲਿੱਪ ਬਣਾ ਬਣਾ ਕੇ ਜਿਹੜੇ ਉਹ ਕੀਤੇ ਜਾ ਰਹੇ ਨੇ ਵੀਡੀਓ ਸੋਸ਼ਲ ਮੀਡੀਆ 'ਤੇ ਜਾਂ ਟੀਵੀ ਚੈਨਲ 'ਤੇ ਵਾਇਰਲ ਕੀਤਾ ਜਾ ਰਿਹਾ, ਐਸਾ ਬਿਲਕੁਲ ਨਹੀਂ ਕਰਨਾ।
ਤੁਸੀਂ ਕੋਈ ਜਾਂਚ ਪੜਤਾਲ ਦੇ ਲਈ ਕੋਈ ਕਰੋਗੇ ਕਾਰਵਾਈ?
ਕੋਈ ਐਸਾ ਹਾਲੇ ਵਿਚਾਰ ਕੋਈ ਨਹੀਂ, ਅੱਗੇ ਜਾ ਕੇ
ਧੰਨਵਾਦ। ਸਾਹਿਬ, ਇੱਕ ਸੱਤ ਮੈਂਬਰੀ ਕਮੇਟੀ ਦਾ ਜ਼ਿਕਰ ਹੋ ਰਿਹਾ, ਪਰ ਨਾਲ ਦੀ ਨਾਲ ਇੱਕ ਤਿੰਨ ਮੈਂਬਰੀ ਕਮੇਟੀ ਦਾ ਵੀ ਇਸ ਵੇਲੇ ਕਾਫੀ ਚਰਚਾ। ਕੱਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇੱਕ ਵੀਡੀਓ ਵੀ ਜਾਰੀ ਕੀਤੀ। ਉਹ ਪੂਰੇ ਮਾਮਲੇ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਤੁਸੀਂ ਤਾਂ ਇੱਥੋਂ ਤੱਕ ਕਹਿ ਤਾ ਸੀ ਕਿ ਜਾਂਚ ਦੀ ਲੋੜ ਹੀ ਨਹੀਂ ਹੈ।
ਦੇਖਾਂਗੇ। ਤਿੰਨ ਮੈਂਬਰੀ ਕਮੇਟੀ ਜੋ SINGH SAHIB ਦੀ ਜਾਂਚ ਕਰ ਰਹੀ ਹੈ। ਦੇਖੋ, ਮੈਂ ਫਿਰ ਪਹਿਲਾਂ ਵੀ ਗੱਲ ਕਹਿ ਚੁੱਕਾ, ਫਿਰ ਮੈਂ ਦੁਬਾਰਾ ਇਹ ਗੱਲ ਕਹਿਣਾ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਜਾਂਚ ਤਿੰਨ ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਹੈ, ਹਰ ਪਦਵੀ ਦਾ ਜਿਹੜਾ ਮਾਣ ਸਨਮਾਨ ਹੈ ਉਹਨੂੰ ਕਾਇਮ ਰੱਖਣਾ ਹਰ ਇੱਕ ਸਿੱਖ ਦਾ ਫਰਜ਼ ਬਣਦਾ। ਪਦਵੀ ਦੇ ਮਾਣ ਸਨਮਾਨ ਨੂੰ ਜ਼ਰੂਰ ਕਾਇਮ ਰੱਖਿਆ ਜਾਏ।
ਜਿਹੜੀ 28 ਦੀ ਮੀਟਿੰਗ ਸੀ, ਹਾਲਾਂਕਿ ਰੁਝੇਵਿਆਂ ਕਰਕੇ ਰੱਦ ਕਰਨ ਦਾ ਇੱਕ ਸੁਨੇਹਾ ਵੀ ਦਿੱਤਾ ਗਿਆ, ਪਰ ਉਹਨੂੰ ਵੀ ਲੈ ਕੇ ਸਵਾਲ ਖੜੇ ਹੋ ਰਹੇ ਕਿ ਉਹ ਜੀ ਹੁਣ ਪਹਿਲਾਂ ਅੰਤਰਿਮ ਕਮੇਟੀ ਦੀ ਮੀਟਿੰਗ ਹੋਏਗੀ, ਉਸ ਤੋਂ ਬਾਅਦ ਰੱਖੀ ਜਾਣੀ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ।
ਦੇਖੋ, akal Takhat sahib ਸੈਕਟਰੀਏਟ ਦਾ ਆਪਣਾ ਇੱਕ ਕਾਰਜ ਖੇਤਰ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਆਪਣਾ ਕਾਰਜ ਖੇਤਰ ਹੈ। ਐਗਜ਼ੈਕਟਿਵ ਦੀ ਮੀਟਿੰਗ ਜਿਹੜੀ ਹੈ ਉਹ ਪ੍ਰਧਾਨ ਸ਼੍ਰੋਮਣੀ ਕਮੇਟੀ ਵੱਲੋਂ ਕੀਤੀ ਜਾਂਦੀ ਹੈ ਔਰ ਪੰਜ ਸਿੰਘ ਸਾਹਿਬਾਨ ਦੀ ਜਿਹੜੀ ਮੀਟਿੰਗ ਹੈ ਉਹ ਜਥੇਦਾਰ ਸ਼੍ਰੀ akal Takhat sahib ਜੀ ਵੱਲੋਂ ਸਿੰਘ ਸਾਹਿਬਾਨ ਨੂੰ ਕਾਲ ਕੀਤੀ ਜਾਂਦੀ ਹੈ। ਔਰ ਇਹ ਜਿਹੜੀ ਮੀਟਿੰਗ ਹੋਣੀ ਸੀਗੀ ਸ਼੍ਰੀ akal Takhat sahib ਸੈਕਟਰੀਏਟ, ਇਹ ਜ਼ਰੂਰ ਰੁਝੇਵਿਆਂ ਦੇ ਕਰਕੇ ਜਿਹੜੀ 28 ਦੀ ਮੀਟਿੰਗ ਸੀ ਉਹ ਕੈਂਸਲ ਕੀਤੀ ਹੈ। ਆਉਣ ਵਾਲੇ ਥੋੜ੍ਹੇ ਦਿਨਾਂ ਤੱਕ ਜਿਹੜੀ ਮੀਟਿੰਗ ਹੈ ਉਹ ਦੁਬਾਰਾ ਸਿੰਘ ਸਾਹਿਬਾਨ ਨੂੰ ਕਾਲ ਕਰ ਦਿੱਤੀ ਜਾਏਗੀ।
ਸਿੰਘ ਸਾਹਿਬ, ਆਖਰੀ ਸਵਾਲ, ਇੱਕ ਜਿਹੜਾ ਕੱਲ੍ਹ ਸ਼ਬਦ ਵਰਤਿਆ ਮੈਸੇਂਜਰਸ ਆਫ ਬਾਦਲ, ਸੰਗਤ ਦੇ ਵਿੱਚ ਦੁਵਿਧਾ ਪੈਦਾ ਹੁੰਦੀ ਹੈ। ਤੁਸੀਂ ਕੌਮ ਦੇ ਜਥੇਦਾਰ ਹੋ, ਥੋੜ੍ਹਾ ਸਪਸ਼ਟ ਕਰੋ ਕਿ ਇਹ ਗੱਲਾਂ ਜਾਇਜ਼ ਨੇ ਜਾਂ ਕੀ ਇਹਦੇ ਪਿੱਛੇ?
ਦੇਖੋ, ਮੈਸੇਂਜਰ ਆਫ ਬਾਦਲ ਦਾ ਜਵਾਬ ਤਾਂ ਉਹੀ ਦੇ ਸਕਦੇ ਜਿਨ੍ਹਾਂ ਨੇ ਵੀਡੀਓ ਪਾਈ ਹੈ ਕਿ ਉਹ ਮੈਸੇਂਜਰ ਆਫ ਬਾਦਲ ਕਿਹਨੂੰ ਕਹਿ ਰਹੇ ਨੇ, ਕਿਹਦੇ ਪਰਥਾਏ, ਕਿਹੜੇ ਸੰਦਰਭ ਦੇ ਵਿੱਚ ਉਹਨਾਂ ਨੇ ਜਿਹੜਾ ਉਹ ਜ਼ਿਕਰ ਕੀਤਾ ਉਹ ਪੋਸਟ ਦੇ ਵਿੱਚ, ਇਹਦਾ ਜਵਾਬ ਤਾਂ Giyani Harpreet singh ਦੇ ਸਕਦੇ।
ਇੱਕ ਜਿਹੜੀ ਵੀਡੀਓ ਉਸ ਦਿਨ ਦੀ ਲੀਕ ਹੋਈ ਹੈ, ਉਹਨੂੰ ਲੈ ਕੇ ਵੀ ਕਿਹਾ ਜਾ ਰਿਹਾ ਕਿ ਉਹਨੂੰ ਤੁਸੀਂ ਸਮਝਦੇ ਹੋ ਕੋਈ ਗਲਤ ਹੋਇਆ ਜਾਂ ਨਹੀਂ ਹੋਣਾ ਚਾਹੀਦਾ ਸੀ?
ਇਹ ਤਾਂ ਨਹੀਂ ਹੋਣਾ ਚਾਹੀਦਾ। ਦੇਖੋ, ਹਰ ਥਾਂ ਦੀ ਇੱਕ ਮਾਣ ਮਰਿਆਦਾ ਹੁੰਦੀ ਹੈ, ਹਰ ਪਦਵੀ ਦਾ ਇੱਕ ਮਾਣ ਸਨਮਾਨ ਹੁੰਦਾ ਹੈ। ਜਿਹੜੇ ਕਲਿੱਪ ਵਾਰ-ਵਾਰ ਜਿਹੜੇ ਕੁਛ ਸੈਕਿੰਡ ਦੇ ਕਲਿੱਪ ਬਣਾ ਬਣਾ ਕੇ ਜਿਹੜੇ ਉਹ ਕੀਤੇ ਜਾ ਰਹੇ ਨੇ ਵੀਡੀਓ ਸੋਸ਼ਲ ਮੀਡੀਆ 'ਤੇ ਜਾਂ ਟੀਵੀ ਚੈਨਲ 'ਤੇ ਵਾਇਰਲ ਕੀਤਾ ਜਾ ਰਿਹਾ, ਐਸਾ ਬਿਲਕੁਲ ਨਹੀਂ ਕਰਨਾ।
ਤੁਸੀਂ ਕੋਈ ਜਾਂਚ ਪੜਤਾਲ ਦੇ ਲਈ ਕੋਈ ਕਰੋਗੇ ਕਾਰਵਾਈ?
ਕੋਈ ਐਸਾ ਹਾਲੇ ਵਿਚਾਰ ਕੋਈ ਨਹੀਂ, ਅੱਗੇ ਜਾ ਕੇ।
ਧੰਨਵਾਦ।
ਇੱਕ ਮਿੰਟ।